ਕਹਿ ਦਿੰਦੇ, ਲਿਆ ਬਾਈ ਓਏ ਗਰਮਾਲਾ ਫੜਾ ਕਲਾਕਾਰਾ, ਲਿਆ ਬਾਈ ਇੱਟਾਂ ਫੜਾ ਕਲਾਕਾਰਾ।
ਹੂੰ ਹੂੰ
ਇੱਕ ਇੱਕ ਤਾਂ ਮਿਸਤਰੀ ਮੈਨੂੰ ਕਹਿਣ ਲੱਗ ਪਿਆ, ਲਿਆ ਸੁਰੀਲੀ ਸੁਰੀਲੀ ਇੱਟ ਫੜਾ ਦੇ। ਕੁਛ ਪੈਸੇ ਮੈਂ ਇਕੱਠੇ ਕੀਤੇ, ਕੁਛ ਉਹਨਾਂ ਨੇ ਇਕੱਠੇ ਕੀਤੇ ਸੀ, ਛੇ ਸੱਤ ਹਜ਼ਾਰ ਰੁਪਇਆ ਇਕੱਠਾ ਕਰਕੇ, ਕਿਉਂਕਿ ਜਿਹੜੇ ਫਿਰ ਸਾਜੀ ਪੰਜ ਸਾਜੀ ਆਏ ਨਾਲ, ਉਹਨਾਂ ਦਾ ਰੋਟੀ ਪਾਣੀ ਵੀ ਘਰੇ ਕੀਤਾ ਮੈਂ, ਠੀਕ ਆ, ਸਾਰਾ ਕੁਛ।
ਹੂੰ ਹੂੰ
ਜੇ ਉਹਨਾਂ ਨਾਲ ਗਾਉਣਾ ਸੀ ਫਿਰ ਇੱਕ ਮੈਨੂੰ ਡਰੈਸ ਵੀ ਚਾਹੀਦੀ ਸੀ, ਹਜ਼ਾਰ ਬਾਰਾਂ ਸੌ ਰੁਪਇਆ ਉਹ 'ਤੇ ਲੱਗ ਗਿਆ ਮੇਰਾ।
ਹੂੰ ਹੂੰ
ਐਂ ਕਰਕੇ ਮਤਲਬ ਸੱਤ ਅੱਠ ਹਜ਼ਾਰ ਰੁਪਇਆ ਅਸੀਂ ਪੰਦਰਾਂ ਦਿਨਾਂ ਦੇ ਵਿੱਚ ਦਿਹਾੜੀਆਂ ਕਰ ਕਰਕੇ ਮਾਂ ਪੁੱਤਾਂ ਨੇ ਇਕੱਠਾ ਕੀਤਾ। ਉਹ ਅੱਜ ਸਾਨੂੰ ਲੋਕੀ ਖੋਟਾ ਸਿੱਕਾ ਆਖਦੇ, ਚੱਲ ਗਏ ਫਿਰ ਅੱਤ ਹੀ ਕਰਾ ਦਿਆਂਗੇ। ਇੱਕ ਤਾਂ ਭਾਜੀ ਵੀ ਸਕੂਲ ਆ ਬੱਲੂਆਣਾ, ਪੀ ਕੇ ਐਸ ਸਕੂਲ ਆ, ਉਹਦੇ ਵਿੱਚ ਮਾੜਾ ਮੋਟਾ ਮੈਂ ਹਾਰਮੋਨੀਅਮ ਪਲੇ ਕਰਕੇ ਜਾਂ ਫੰਕਸ਼ਨ ਵਗੈਰਾ ਲਾਉਣਾ ਉਹਦੇ ਵਿੱਚ, ਤਾਂ ਉਹ ਅੱਛਾ ਸਾਥ ਦੇ ਦਿੰਦੇ ਮੇਰਾ, ਤੇ ਉਧਰੋਂ ਕੁਛ ਨਾ ਕੁਛ ਇਨਕਮ ਆ ਜਾਂਦੀ ਹੈ।
ਕਿਉਂਕਿ ਬਾਪ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਕੁਛ ਮਜ਼ਦੂਰੀ ਵਗੈਰਾ ਕਰ ਲਈਦੀ ਮਿਸਤਰੀ ਨਾਲ ਜਾਂ ਕਿਤੇ ਹੋਰ, ਕਈ ਵਾਰ ਗੁਰੂ ਜੀ ਨਾਲ ਕੋਰਸ ਤੇ ਚਲੇ ਜਾਈਦਾ, ਹਜ਼ਾਰ ਪੰਦਰਾਂ ਸੌ ਦੇ ਦਿੰਦੇ ਆ ਮੈਨੂੰ ਫਿਰ।
ਹੂੰ ਹੂੰ ਨਹੀਂ, ਕਦੇ ਇਸ ਚੀਜ਼ ਦਾ ਲੈ ਕੇ ਮਤਲਬ ਮਨ ਦੇ ਵਿੱਚ ਮਲਾਲ ਵੈਸੇ ਆਉਂਦਾ ਹੀ ਆ ਬੰਦੇ ਦੇ, ਜਦੋਂ ਕਿਤੇ ਮਿਸਤਰੀ ਨਾਲ ਜਾਂਦੇ ਹੋ ਤੇ ਕਈ ਵਾਰੀ ਤੁਸੀਂ ਗਾਣਾ ਗਾਉਂਦੇ ਹੋ ਜਾਂ ਫਿਰ ਕਹਿੰਦੇ ਨੇ ਕਲਾਕਾਰ ਆ ਫਿਰ ਅੱਜ ਕਿਵੇਂ ਆ, ਫੜਾ ਗਰਮਾਲਾ ਜਾਂ ਫਿਰ ਅੱਜ ਅ, ਫੜਾ ਮਿੱਟੀ, ਕਿਉਂਕਿ ਕਈ ਵਾਰੀ ਕਲਾਕਾਰ ਨੂੰ ਟਿੱਚਰਾਂ ਵੀ ਬਹੁਤ ਸਹਿਣੀਆਂ ਪੈਂਦੀਆਂ। ਇਹ ਟਿੱਚਰਾਂ ਤੁਹਾਨੂੰ ਵੀ ਹੁੰਦੀਆਂ ਫਿਰ?
ਨਹੀਂ ਨਹੀਂ, ਬਿਲਕੁਲ ਕਰਦੇ ਜੀ। ਟੀਚਰਾਂ ਤਾਂ ਤੁਹਾਨੂੰ ਪਤਾ ਹੀ ਆ, ਕਲਾ ਦੇ ਨਾਲ ਹੀ ਜੁੜੀਆਂ ਟੀਚਰਾਂ ਤਾਂ।
ਹੂੰ
ਜਿਸ ਬੰਦੇ ਦੇ ਵਿੱਚ ਗੁਣ ਹੋਊਗਾ ਤਾਂ ਉਹਨੂੰ ਟੀਚਰਾਂ ਵੀ ਹੋਣਗੀਆਂ, ਹੈ ਨਾ।
ਹੂੰ
ਉਹ ਕਹਿ ਦਿੰਦੇ, ਲਿਆ ਬਾਈ ਓਏ ਗਰਮਾਲਾ ਫੜਾ ਕਲਾਕਾਰਾ, ਲਿਆ ਬਾਈ ਇੱਟਾਂ ਫੜਾ ਕਲਾਕਾਰਾ।
ਹੂੰ ਹੂੰ
ਇੱਕ ਇੱਕ ਤਾਂ ਮਿਸਤਰੀ ਮੈਨੂੰ ਕਹਿਣ ਲੱਗ ਪਿਆ, ਲਿਆ ਸੁਰੀਲੀ ਸੁਰੀਲੀ ਇੱਟ ਫੜਾ ਦੇ।
<laughs> ਅੱਛਾ,
ਤੇ ਮੈਂ ਕਿਹਾ ਭਰਾਵਾ ਕੋਈ ਗੱਲ ਨਹੀਂ, ਵੀ ਚਲੋ ਟਾਈਮ ਆਉਣ ਦੇ, ਆਪਾਂ ਕਿਤੇ ਆਪਣੇ ਘਰੇ ਹੀ ਸੁਰੀਲੀਆਂ ਇੱਟਾਂ ਲਵਾ ਲਾਂਗੇ।
ਹਾਂ, ਸਹੀ ਗੱਲ ਹੈ। ਕਿਉਂਕਿ ਇਹ ਸਾਰੇ ਦੌਰ ਦੇ ਵਿੱਚ ਨਾ, ਚਲੋ ਮਤਲਬ ਇੱਕ ਇਹ ਹੁੰਦਾ ਵੀ ਤੁਹਾਡੀ ਜਿਹੜੀ ਮਾਂ ਹੁੰਦੀ ਆ ਉਹ ਤੁਹਾਨੂੰ ਬਹੁਤ ਬੁੱਕਲ ਦਾ ਨਿੱਘ ਦਿੰਦੀ ਆ, ਕਲਾਕਾਰਾਂ ਨੂੰ ਖਾਸ ਕਰਕੇ। ਮੈਂ ਜਿੰਨੇ ਕਲਾਕਾਰਾਂ ਨੂੰ ਮਿਲਦਾ ਹੁੰਦਾ ਵੀ ਦੁਨੀਆ ਚਾਹੇ ਉਹਨਾਂ ਨੂੰ ਅਹ, ਧੱਕੇ ਮਾਰਦੀ ਆ, ਵਰਜਦੀ ਆ, ਉੱਥੋਂ ਭਜਾਉਂਦੀ ਆ ਹਨਾ ਆਪਣੇ ਸਮਾਜ ਦੇ ਵਿੱਚੋਂ, ਪਰ ਮਾਂ ਨੂੰ ਇਹ ਹੁੰਦਾ ਵੀ ਮੇਰਾ ਪੁੱਤ ਸਟਾਰ ਬਣੂਗਾ। ਫਿਰ ਤੁਹਾਡੀ ਮਾਂ ਅ, ਜਿਹੜੀ ਕੰਮਕਾਰ ਕਰਕੇ ਚਾਰ ਪੈਸੇ ਲਿਆ ਕੇ ਵੀ ਇਹ ਕਹਿੰਦੀ ਆ ਵੀ ਚੱਲ ਰਹਿਮਤ ਕੋਈ ਨਹੀਂ ਆ, ਕਿਤੇ ਬੱਸ ਦਾ ਕਿਰਾਇਆ ਲਾ ਲਈ ਜਾਂ ਵਾਜਾ ਲੈ ਲਈ, ਕੁਛ ਇਦਾਂ ਇਦਾਂ ਕੁਛ ਹੁੰਦਾ ਫਿਰ?
ਹੁੰਦਾ ਜੀ। ਮੈਂ ਤੁਹਾਡੇ ਨਾਲ ਇੱਕ ਜ਼ਿਕਰ ਕਰਦਾ ਪ੍ਰੋਗਰਾਮ ਦਾ।
ਜ਼ਰੂਰ ਜ਼ਰੂਰ ਜ਼ਰੂਰ।
ਸਾਡੇ ਬਰੀਵਾਲਾ ਦੇ ਵਿੱਚ ਇੱਕ ਪ੍ਰੋਗਰਾਮ ਰੱਖਿਆ ਸੀ, ਮੇਰਾ ਜ਼ਿੰਦਗੀ ਦਾ ਪਹਿਲਾ ਪ੍ਰੋਗਰਾਮ ਸੀ, ਔਰ ਉਦੋਂ ਉੱਥੇ ਆਉਣਾ ਸੀਗਾ ਨੂਰਾ ਸਿਸਟਰ ਨੇ।
ਹੂੰ ਠੀਕ ਹੈ ਠੀਕ ਹੈ।
ਨੂਰਾ ਸਿਸਟਰ ਨੇ ਪਹਿਲੀ ਵਾਰ ਉੱਥੇ ਆਉਣਾ ਸੀ ਸਾਡੇ, ਤੇ ਇੱਕ ਲੱਕੀ ਮਲਹੋਤਰਾ ਲੁਧਿਆਣਾ ਤੋਂ।
ਹੂੰ ਠੀਕ ਹੈ ਜੀ, ਠੀਕ ਹੈ ਜੀ।
ਸਾਰਿਆਂ ਤੋਂ ਪਹਿਲਾਂ ਸਟਾਰਟਿੰਗ ਹੈ ਜਿਹੜੀ ਉਹਨਾਂ ਨੇ ਮੈਨੂੰ ਦੇਤੀ ਵੀ ਪ੍ਰੋਗਰਾਮ ਦੀ ਸਟਾਰਟਿੰਗ ਤੂੰ ਕਰਨੀ ਹੈ।
ਹੂੰ ਹੂੰ
ਤੇ ਹੁਣ ਉਹਦੇ ਵਿੱਚ ਪੰਦਰਾਂ ਕੁ ਦਿਨ ਪਏ ਸੀ ਪ੍ਰੋਗਰਾਮ 'ਚ, ਉਹਨਾਂ ਨੇ ਸਾਰਾ ਪ੍ਰੋਗਰਾਮ ਸਿਸਟਮ ਬਣਾ ਲਿਆ, ਪਰ ਮੈਨੂੰ ਉਹਨਾਂ ਨੇ ਇੱਕ ਚੀਜ਼ ਦੀ ਬੁੱਕਲ ਨਹੀਂ ਖੋਲੀ ਕਿ ਤੂੰ ਮਜੀਸ਼ੀਅਨ ਆਪਦੇ ਲਿਆਉਣੇ ਆ ਜਾਂ ਕੁਝ ਵੀ ਕਿਵੇਂ ਕਰਨਾ।
ਜੀ। ਹੂੰ ਹੂੰ
ਹੁਣ ਜੇ ਆਪਾਂ ਪ੍ਰੋਪਰ ਕਲਾ ਨਾਲ ਗਾਉਣਾ ਤਾਂ ਪ੍ਰੋਪਰ ਸਜਿੰਦੇ ਮਜੀਸ਼ੀਅਨ ਸਾਰਾ ਕੁਝ ਚਾਹੀਦਾ ਆਪਾਂ ਨੂੰ।
ਬਿਲਕੁਲ। ਹੂੰ
ਫਿਰ ਮੈਂ ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦੇ ਬਈ ਮਜੀਸ਼ੀਅਨ ਤਾਂ ਤੈਨੂੰ ਆਪਣੇ ਲਿਆਉਣੇ ਪੈਣੇ। ਫਿਰ ਮੈਂ ਘਰ ਦੇ ਹਾਲਾਤਾਂ ਵੱਲ ਵੇਖਿਆ, ਮੈਂ ਆਪਣੀ ਮਾਂ ਨਾਲ ਗੱਲ ਕੀਤੀ, ਉਹ ਕਹਿੰਦੇ ਕੋਈ ਗੱਲ ਨਹੀਂ।
ਹੂੰ।
ਚਲੋ ਉਹ ਵੀ ਲੱਗੇ ਸੀ ਕੰਮ ਕਰਨ ਸ਼ੈਲਰ ਦੇ ਵਿੱਚ, ਉਹ ਵੀ ਲੱਗੇ ਸੀ ਦਿਹਾੜੀ, ਮੈਂ ਵੀ ਲੱਗਿਆ ਸੀ ਮਿਸਤਰੀ ਨਾਲ।
ਠੀਕ ਹੈ। ਹੂੰ।
ਕੁਛ ਪੈਸੇ ਮੈਂ ਇਕੱਠੇ ਕੀਤੇ, ਕੁਛ ਉਹਨਾਂ ਨੇ ਇਕੱਠੇ ਕੀਤੇ। ਅਸੀਂ ਛੇ ਸੱਤ ਹਜ਼ਾਰ ਰੁਪਇਆ ਇਕੱਠਾ ਕਰਕੇ, ਕਿਉਂਕਿ ਜਿਹੜੇ ਫਿਰ ਸਾਜੀ ਪੰਜ ਸਾਜੀ ਆਏ ਨਾਲ, ਉਹਨਾਂ ਦਾ ਰੋਟੀ ਪਾਣੀ ਵੀ ਘਰੇ ਕੀਤਾ ਮੈਂ, ਠੀਕ ਆ, ਸਾਰਾ ਕੁਛ।
ਹੂੰ। ਹੂੰ।
ਜੇ ਉਹਨਾਂ ਨਾਲ ਗਾਉਣਾ ਸੀ ਫਿਰ ਇੱਕ ਮੈਨੂੰ ਡਰੈਸ ਵੀ ਚਾਹੀਦੀ ਸੀ, ਹਜ਼ਾਰ ਬਾਰਾਂ ਸੌ ਰੁਪਇਆ ਉਹ 'ਤੇ ਲੱਗ ਗਿਆ ਮੇਰਾ।
ਹੂੰ। ਹੂੰ।
ਐਂ ਕਰਕੇ ਮਤਲਬ ਸੱਤ ਅੱਠ ਹਜ਼ਾਰ ਰੁਪਇਆ ਅਸੀਂ ਪੰਦਰਾਂ ਦਿਨਾਂ ਦੇ ਵਿੱਚ ਦਿਹਾੜੀਆਂ ਕਰ ਕਰਕੇ ਮਾਂ ਪੁੱਤਾਂ ਨੇ ਇਕੱਠਾ ਕੀਤਾ, ਉਹ ਲਾਇਆ।
ਕਿਆ ਬਾਤ।
ਤੇ ਹਜੇ ਵੀ ਉਸ ਬਾਰੇ ਅਸੀਂ ਸੋਚਦੇ ਰਹਿੰਦੇ ਹਾਂ ਵੀ ਉੱਥੋਂ ਸਟਾਰਟਿੰਗ ਕੀਤੀ ਆ ਤੇ ਸ਼ਾਇਦ ਅੱਗੇ ਜਾ ਕੇ ਸਾਨੂੰ ਉਸ ਪੈਸਿਆਂ ਦਾ ਕੁਝ ਮੁੱਲ ਮੁੜ ਸਕਦਾ।
ਨਹੀਂ, ਕਿਸੇ ਨੇ ਕਿਸੇ ਨੇ ਕਿਉਂਕਿ ਨਾ ਬਹੁਤ ਸਾਰਾ ਕਲਾਕਾਰਾਂ ਨਾਲ ਇਹ ਅਕਸਰ ਹੁੰਦਾ ਵੀ ਕਲਾਕਾਰ ਨਾ ਯਕੀਨ ਬਹੁਤ ਕਰ ਲੈਂਦੇ ਆ। ਜੇ ਉਹਨੂੰ ਕਿਸੇ ਦਾ ਫੋਨ ਵੀ ਆ ਗਿਆ ਵੀ ਤੇਰਾ ਗਾਣਾ ਕਰਾ ਦਈਏ, ਉਹ ਉਹਨੂੰ ਸੁਪਨੇ ਵੱਡੇ ਆਉਣ ਲੱਗ ਪੈਂਦੇ ਆ। ਤੁਹਾਨੂੰ ਵੀ ਕਿਸੇ ਨੇ ਸਬਜ਼ ਬਾਗ ਦਿਖਾਏ ਫਿਰ ਇਸ ਲ- ਤਰ੍ਹਾਂ ਵੀ?
ਦਿਖਾਏ ਆ ਜੀ ਬਹੁਤ। ਕਈ ਬੰਦੇ ਹੁਣ ਫੋਨ ਕਰ ਦਿੰਦੇ, ਮੈਂ ਮੋਹਾਲੀ ਤੋਂ ਆ, ਮੈਂ ਤੇਰੀ ਇੰਟਰਵਿਊ ਦੇਖੀ ਸੀ ਤੇ ਮੈਂ ਤੇਰਾ ਗਾਣਾ ਕਰਨਾ, ਤੈਨੂੰ ਬੌਂਡ ਕਰਨਾ।
ਹੂੰ। ਹੂੰ।
ਮੈਂ ਫੋਨ ਕਰੀ ਜਾਣਗੇ ਤਿੰਨ ਚਾਰ ਦਿਨ ਲਗਾਤਾਰ, ਜਦੋਂ ਕੋਈ ਗੱਲ ਬਣਦੀ ਆ ਜਾਂ ਗਾਣਾ ਸੁਣਾਈਏ, ਕਿਉਂਕਿ ਜੋ ਦੇਖੋ ਜੀ ਆਪਣੇ ਕੋਲ ਹੈ ਉਹੀ ਸੁਣਾਉਣਾ ਆਪਾਂ।
ਹੂੰ। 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 ਬਿਲਕੁਲ।
ਗੁਰੂ ਜੀ ਨੇ ਕਦੇ ਨਹੀਂ ਸਿਖਾਇਆ ਵੀ ਤੁਸੀਂ ਝੂਠ ਦਾ ਗਾਓ ਤੇ ਜਾਂ ਕੋਈ ਬੇਸੁਰਾ ਗਾਓ।
ਹੂੰ।
ਜਿੰਨਾ ਕੁ ਸੁਰੀਲਾ ਤੁਸੀਂ ਗਾ ਸਕਦੇ ਹੋ ਓਨਾ ਤਾਂ ਗਾਓ।
ਹੂੰ।
ਮੈਂ ਨਹੀਂ ਕਹਿੰਦਾ ਕਿ ਮੈਂ ਦੁਨੀਆ ਦਾ ਸਭ ਤੋਂ ਸੁਰੀਲਾ, ਸ਼ਾਇਦ ਦੁਨੀਆ ਦੇ ਵਿੱਚ ਜਿੰਨੇ ਸੁਰੀਲੇ ਬੰਦੇ ਉਹਨਾਂ ਚੋਂ ਸਾਰਿਆਂ ਤੋਂ ਥੱਲੇ ਵੀ ਨਾ ਮੇਰਾ ਨਾਮ ਹੋਵੇ, ਪਰ ਜਿੰਨਾ ਕੁ ਸਿੱਖਿਆ ਗੁਰੂ ਤੋਂ ਓਨਾ ਕੁ ਜ਼ਰੂਰ ਗਾਊਂਗਾ।
ਹੂੰ। ਹੂੰ। ਹੂੰ।
ਇਸ ਚੀਜ਼ ਨੂੰ ਵੇਖ ਕੇ ਭੱਜ ਜਾਂਦੇ ਆ ਵੀ ਨਹੀਂ ਅੱਜ ਕੱਲ੍ਹ ਸਿੱਧਾ ਸਿੱਧਾ ਚੱਲਦਾ, ਅੱਜ ਕੱਲ੍ਹ ਇਹ ਚੱਲਦਾ, ਚਲੋ ਜੀ ਤੈਨੂੰ ਇੰਨੇ ਲੱਖ ਦੇ ਦਾਂਗੇ ਅਸੀਂ, ਤੈਨੂੰ ਬੌਂਡ ਕਰ ਲੈਂਦੇ ਆ, ਤੈਨੂੰ ਆਹ ਕਰ ਲੈਂਦੇ ਆ।
ਹੂੰ। ਹੂੰ।
ਇੱਕ ਬੰਦੇ ਨੇ ਤਾਂ ਮੈਨੂੰ ਫੋਨ ਕਰਤਾ, ਕਹਿੰਦਾ ਤੂੰ ਕੱਲ੍ਹ ਨੂੰ ਮੋਹਾਲੀ ਆ ਜਾ ਤੇ ਤੈਨੂੰ ਅਸੀਂ ਪੰਜ ਸਾਲ ਦਾ ਅਠਾਰਾਂ ਲੱਖ ਰੁਪਇਆ ਦੇ ਦਾਂਗੇ।
ਹੂੰ। ਹੂੰ। ਹੂੰ।
ਹਜੇ ਥੋੜੇ ਟਾਈਮ ਦੀ ਗੱਲ ਹੀ ਆ, ਉਹ ਦੋ ਕੁ ਮਹੀਨਿਆਂ ਦੀ ਗੱਲ ਹੀ ਆ।
ਹੂੰ। ਅੱਛਾ।
ਤੇ ਉਹਨਾਂ ਨੇ ਕਾਫੀ ਫੇਮਸ ਸਿੰਗਰ ਦਾ ਉਹਨਾਂ ਨੇ ਕੀਤਾ, ਉਹਨਾਂ ਦੀ ਕੰਪਨੀ ਤੋਂ ਹੀ ਆਇਆ, ਮੈਂ ਨਾਮ ਨਹੀਂ ਲੈਂਦਾ, ਸਿੰਗਰ ਦਾ ਨਾਮ ਲੈ ਦਿੰਦਾ, ਸੁਖਜਿੰਦਰ ਸ਼ਿੰਦਾ ਜੀ, ਉਹਨਾਂ ਦਾ ਗਾਣਾ ਕੀਤਾ ਉਹਨਾਂ ਨੇ।
ਹੂੰ। ਠੀਕ ਹੈ। ਠੀਕ ਹੈ।
ਤੇ ਮੈਨੂੰ ਕਹਿੰਦੇ ਵੀ ਤੈਨੂੰ ਅਠਾਰਾਂ ਲੱਖ ਰੁਪਇਆ ਦੇ ਦਾਂਗੇ ਅਸੀਂ ਤੇ ਤੈਨੂੰ ਅਸੀਂ ਬੌਂਡ ਕਰ ਲੈਣਾ, ਅਦਰਵਾਈਜ਼ ਤੈਨੂੰ ਕੁਝ ਵੀ ਨਹੀਂ ਮਿਲਣਾ, ਨਾ ਪੰਜਾਹ ਪਰਸੈਂਟ ਨਾ ਕੁਝ ਵੀ।
ਹੂੰ। ਠੀਕ ਹੈ। ਹੂੰ।
ਘਰਦਿਆਂ ਨਾਲ ਗੱਲ ਕੀਤੀ ਮੈਂ, ਚਲੋ ਜੀ ਘਰਦੇ ਕਹਿੰਦੇ ਚਲੋ ਕੋਈ ਨਹੀਂ ਚਲਾ ਜਾ ਫਿਰ, ਵੇਖ ਲੈ ਕੀ ਬਣਦਾ, ਜੇ ਆਪਣੀ ਗਰੀਬੀ ਨਿਕਲ ਜੂਗੀ ਘਰ ਦੀ।
ਹੂੰ। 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 ਹੂੰ।
ਚਲੋ ਜੀ ਅਗਲੇ ਦਿਨ ਫੋਨ ਕੀਤਾ, ਮੈਂ ਕਿਹਾ ਭਾਜੀ ਮੇਰੇ ਕੋਲ ਪੈਸੇ ਹੈ ਨਹੀਂ ਆਉਣ ਨੂੰ, ਤੁਸੀਂ ਮੈਨੂੰ ਪੰਜ ਸੌ ਰੁਪਈਆ ਪਾ ਦਿਓ ਇੱਥੋਂ, ਮੇਰੇ ਗੁਰੂ ਜੀ ਇੱਥੇ ਰਹਿੰਦੇ ਆ, ਪੰਜ ਸੌ ਮੈਂ ਉਹਨਾਂ ਤੋਂ ਲੈ ਕੇ ਆ ਜੂ।
ਹੂੰ। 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 ਅੱਛਾ।
ਉਹ ਬੰਦੇ ਨੇ ਦੁਬਾਰਾ ਫੋਨ ਹੀ ਨਹੀਂ ਚੱਕਿਆ ਜੀ।
ਠੀਕ ਹੈ।
ਉਹ ਬੰਦਾ ਅਠਾਰਾਂ ਲੱਖ ਕਿੱਥੋਂ ਦੇ ਦੂ ਜਿਹੜਾ ਪੰਜ ਸੌ ਰੁਪਈਏ ਪਿੱਛੇ ਹੀ ਫੋਨ ਮੁੱਕਰ ਗਿਆ ਚੱਕਣਾ।